ਤਾਂ ਪੰਜਾਬ ਹਰਿਆਣਾ ਵਿੱਚ ਭਾਖੜਾ ਨਹਿਰ ਦੇ ਪਾਣੀ ਨੂੰ ਲੈ ਕੇ ਚੱਲ ਰਹੇ ਵਿਵਾਦ ਦਰਮਿਆਨ ਅੱਜ ਪੰਜਾਬ ਵਿਧਾਨ ਸਭਾ ਵਿੱਚ ਵਿਸ਼ੇਸ਼ ਸੈਸ਼ਨ ਦੀ ਕਾਰਵਾਈ ਕੀਤੀ ਹੈ। ਇਸ ਮੌਕੇ ਸੰਬੋਧਨ ਕਰਦੇ ਹੋਏ ਕੇਂਦਰ ਸਰਕਾਰ ਦੇ ਨਾਲ-ਨਾਲ ਕਾਂਗਰਸ ਉੱਤੇ ਵੀ ਰੱਜ ਕੇ ਜਿਹੜਾ ਕਿ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਦੇ ਵੱਲੋਂ ਭੜਾਸ ਕੱਢੀ ਗਈ ਹੈ। ਤਾਂ ਸੋਂਦ ਦੇ ਵੱਲੋਂ ਕੇਂਦਰ ਸਰਕਾਰ ਅਤੇ ਕਾਂਗਰਸ ਵੱਲੋਂ ਕੀਤੇ ਗਏ ਸਮਝੌਤਿਆਂ ਨੂੰ ਲੈ ਕੇ ਕਈ ਅੰਕੜੇ ਪੇਸ਼ ਕੀਤੇ ਨੇ। ਸੋਂਦ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਉੱਤੇ ਡਾਕਾ ਮਾਰਿਆ ਗਿਆ ਤੇ ਉੱਥੇ ਉਹਨਾਂ ਕਿਹਾ ਕਿ ਪੰਜਾਬ ਦਾ ਪਾਣੀ ਲੁੱਟ ਕੇ ਪੰਜਾਬੀਆਂ ਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਸਿਲਾ ਦਿੱਤਾ ਗਿਆ। ਸੋਂਦ ਨੇ ਬੋਲਦਿਆਂ ਕਿਹਾ ਕਿ ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਦੇ ਲਈ ਅਸੀਂ ਲੜ ਰਹੇ ਹਾਂ, ਉਸ ਦੇ ਨਾਲ ਇੰਨਾ ਵੱਡਾ ਧੋਖਾ ਹੋਵੇਗਾ। ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ, ਭਾਜਪਾ ਦੀ ਅੱਖ ਦੇ ਵਿੱਚ ਸੂਰ ਦਾ ਵਾਲ ਆ ਗਿਆ। ਉਸੇ ਦਿਨ ਕੀਤੇ ਗਏ ਸਮਝੌਤਿਆਂ ਤੋਂ ਮੁੱਕਰ ਗਏ। ਤਾਂ ਉਹਨਾਂ ਕਿਹਾ ਕਿ ਖੁਦ ਨੂੰ ਪੰਜਾਬ ਦੇ ਪਾਣੀਆਂ ਦਾ ਰਖਵਾਲਾ ਦੱਸਣ ਵਾਲੇ ਅੱਜ ਲੁੱਟ ਕੇ ਪੰਜਾਬ ਦਾ ਸਾਰਾ ਪਾਣੀ ਖਾ ਗਏ ਨੇ। ਪੰਜਾਬ ਪਹਿਲਾਂ ਹੀ ਡਾਰਕ ਜ਼ੋਨ ਦੇ ਵਿੱਚ ਜਾ ਰਿਹਾ ਹੈ। ਨਾਸਾ ਦਾ ਜ਼ਿਕਰ ਕਰਦੇ ਹੋਏ ਸੋਂਦ ਨੇ ਕਿਹਾ ਕਿ ਨਾਸਾ ਨੇ ਵੀ ਕਹਿ ਦਿੱਤਾ ਹੈ ਕਿ ਇੱਕ ਸੌ ਤਰਵੰਜਾ ਬਲਾਕਾਂ ਵਿੱਚੋਂ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ ਦੇ ਵਿੱਚ ਜਾ ਚੁੱਕੇ ਨੇ। ਪੰਜਾਬ ਦੇ ਵਿੱਚ ਪਾਣੀ ਮੁੱਕ ਚੁੱਕਿਆ, ਹੁਣ ਤਾਂ ਪੰਜਾਬ ਨੂੰ ਰੇਗਿਸਤਾਨ ਬਣਾਉਣ ਦੇ ਲਈ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਕਿ ਹੱਥਕੰਡੇ ਅਜ਼ਮਾ ਰਹੀਆਂ ਨੇ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਪੰਜਾਬ ਨੂੰ ਸਿੱਖਿਆ ਦੇ ਤੌਰ ਤੇ ਵੱਡਾ ਖਾਮਿਆਜ਼ਾ ਭੁਗਤਣਾ ਪਿਆ। ਚਾਲੀ ਫੀਸਦੀ ਸਿੱਖਿਆ ਵਾਲੀ ਆਬਾਦੀ ਇਸ ਬਟਵਾਰੇ ਦੀ ਭੇਟ ਚੜ੍ਹ ਗਈ ਹੈ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ।
ਆਪਾਂ ਨੂੰ ਇਹ ਸਮਝਣਾ ਪਊਗਾ ਰਾਈਪੇਰੀਅਨ ਲਾਅ ਹੈ ਕੀ। ਰਾਈਪੇਰੀਅਨ ਲਾਅ ਇਹ ਕਹਿੰਦਾ ਹੈ ਕਿ ਜਿਹੜਾ ਪਾਣੀ ਹੈ, ਪਾਣੀ ਜਦੋਂ ਵੀ ਕੁਦਰਤੀ ਤਰੀਕੇ ਨਾਲ ਵਗੇ ਕਿਸੇ ਵੀ ਸਟੇਟ ਦੇ ਵਿੱਚੋਂ, ਰਾਈਪੇਰੀਅਨ ਰੀਪਾ ਵਰਡ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਪਾਣੀ ਹੈ, ਇਹ ਨਦੀਆਂ ਦੇ ਕੰਢਿਆਂ ਦੇ ਉੱਤੇ ਜਿਹੜੀਆਂ ਬਸੀਆਂ ਹੋਈਆਂ ਕਾਲੋਨੀਜ਼ ਨੇ, ਇਹ ਸਭ ਤੋਂ ਪਹਿਲਾਂ ਅਧਿਕਾਰੀ ਹੱਕ ਉਹਨਾਂ ਦਾ ਬਣਦਾ। ਇਹ ਲੈਟਿਨ ਦਾ ਵਰਡ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਇਹਦੇ 'ਚ ਕਲੀਅਰ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਵਿੱਚ ਕਿ ਤੁਸੀਂ ਇਸ ਪਾਣੀ ਨੂੰ ਵਰਤ ਸਕਦੇ ਹੋ ਐਗਰੀਕਲਚਰ ਲਈ, ਪੀਣ ਦੇ ਲਈ, ਲਾਈਵ ਸਟਾਕ ਪਸ਼ੂਆਂ ਦੇ ਲਈ ਵਰਤ ਸਕਦੇ ਹੋ, ਪਰ ਇਸ ਪਾਣੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਚੈਨਲਾਈਜ਼ ਕਰਕੇ, ਪੱਕੇ ਤੌਰ ਤੇ ਵੱਢ ਕੇ, ਇਹਨੂੰ ਕੱਟ ਕੇ, ਕਿਸੇ ਤਰੀਕੇ ਨਾਲ ਇਹਨੂੰ ਕਿਸੇ ਜਗ੍ਹਾ ਤੇ ਆਪਣੇ ਨਿੱਜੀ ਮਫਾਦਾਂ ਪਿੱਛੇ ਨਹੀਂ ਲਿਜਾ ਸਕਦੇ। ਇਹ ਤੇ ਸਭ ਤੋਂ ਪਹਿਲਾ ਹੱਕ ਉਸ ਸੂਬੇ ਦਾ, ਉਸ ਸਟੇਟ ਦਾ ਬਣਦਾ ਹੋਊਗਾ ਜਿਹਦੇ ਵਿੱਚ ਦੀ ਇਹ ਦਰਿਆ ਕੁਦਰਤੀ ਸੋਮੇ ਵਹਿ ਕੇ ਜਾਂਦੇ ਹੋਣਗੇ। ਹੁਣ ਸਟਾਰਟ ਹੁੰਦਾ, ਮੈਂ ਦੱਸਦਾ ਕਿ ਡਾਕਾ ਕਿਵੇਂ ਵੱਜਿਆ ਪੰਜਾਬ ਦੇ ਪਾਣੀਆਂ ਤੇ। ਸਰ, ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਆ, ਮਰਨ ਲੱਗੇ ਹੋਏ ਆ, ਅਸੀਂ ਫਾਂਸੀਆਂ ਚੁੰਮ ਰਹੇ ਆ, ਅਸੀਂ ਸ਼ਹਾਦਤਾਂ ਦਿੰਦੇ ਆ, ਕਿ ਸਾਡੇ ਨਾਲ ਐਡਾ ਧੋਖਾ ਹੋਊ।
ਸਰ, ਉਸ ਸਮੇਂ ਦੀ ਕੇਂਦਰ 'ਚ ਰਾਜ ਕਰਦੀ ਜਿਹੜੀ ਪਾਰਟੀ ਸੀ, ਜਮਾਤ ਸੀ ਕਾਂਗਰਸ, ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ, ਅਸੀਂ ਇਹਨੂੰ ਤਿੰਨ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ, ਲਿੰਗੁਇਸਟਿਕ ਵੀ ਬੇਸ ਤੇ, ਕਲਚਰਲ ਬੇਸ ਤੇ, ਜੀਓਗ੍ਰਾਫੀਕਲ ਬੇਸ ਤੇ। ਇਹ ਵਾਅਦੇ ਹੋਏ ਸੀ, ਕਮਿਟਮੈਂਟਸ ਹੋਈਆਂ ਸੀ, ਪਰ it was unfortunate, ਇਹ ਮਾੜਾ ਕੰਮ ਹੋਇਆ। ਦੇਸ਼ ਹੋਇਆ ਉੱਨੀ ਸੌ ਸੰਤਾਲੀ ਚ ਆਜ਼ਾਦ। ਉੱਨੀ ਸੌ ਪੰਜਾਹ ਚ ਪੰਜਾਬ ਦੇ ਹੱਕਾਂ 'ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ। ਕਿਹਨੇ ਤਿਆਰ ਕੀਤਾ ਸਰ? ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ। ਉੱਨੀ ਸੌ ਪੰਜਾਹ 'ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਂ ਸੀ ਗੁਲਜ਼ਾਰੀ ਲਾਲ ਨੰਦਾ, ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਿਨਿਸਟਰ ਸੀ, ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ ਵੀ ਸੀ ਪਲੈਨਿੰਗ ਕਮਿਸ਼ਨ ਆਫ ਇੰਡੀਆ the. Sir, ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ, ਦੋ ਪ੍ਰੋਜੈਕਟਾਂ ਤੇ। ਪਹਿਲਾ ਪ੍ਰੋਜੈਕਟ ਸਰ, ਰਿਪੇਰੀਅਨ ਲਾ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ, ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ। ਅੱਜ ਇਹ ਗੱਲਾਂ ਮਾਰਦੇ ਨੇ। ਸਰ ਸੁਣਿਓ, ਦੋ ਪ੍ਰੋਜੈਕਟਾਂ ਤੇ ਕੰਮ ਹੋਇਆ। ਪਹਿਲਾ ਪ੍ਰੋਜੈਕਟ ਸਰ, ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ। ਸਰ, ਮੇਨ ਏਜੰਡਾ ਪਤਾ ਕੀ ਸੀ? ਸਰ, ਮੇਨ ਏਜੰਡਾ ਸੀ ਬਿਆਸ ਦੇ ਪਾਣੀ ਨੂੰ ਪਹਿਲਾਂ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ, ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ ਉੱਨੀ ਸੌ ਪੰਜਾਹ ਦੇ ਵਿੱਚ ਸਰ। ਫਿਰ ਉਸ ਤੋਂ ਬਾਅਦ ਚੋਂ ਸਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ, ਉਹਨੂੰ ਰੋਕਿਆ ਗਿਆ ਪੰਡੋਹ ਡੈਮ ਬਣਾ ਕੇ। ਸਰ, ਬਿਆਸ ਦੇ ਉੱਤੇ ਪੰਡੋਹ ਡੈਮ ਬਣਾਈ ਗਈ। ਪੰਡੋਹ ਡੈਮ ਤੋਂ ਸਰ ਇਹਨਾਂ ਨੇ ਫਿਰ ਬਾਰਾਂ ਕਿਲੋਮੀਟਰ ਲੰਬੀ ਇੱਕ ਸੁਰੰਗ ਪੱਟੀ ਸਰ, ਸੁਰੰਗ। ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕਿਵੇਂ ਕੀਤਾ ਸਰ। ਬਾਰਾਂ ਕਿਲੋਮੀਟਰ ਟਨਲ ਪੱਟੀ, ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ। ਸਰ, ਰਿਗਰ ਤੋਂ ਸੁੰਦਰ ਨਗਰ ਤੱਕ ਵੀਹ ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ। ਸਰ, ਉਸ ਤੋਂ ਬਾਅਦ ਚੋਂ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ ਬਾਰਾਂ ਕਿਲੋਮੀਟਰ ਦੀ ਸੁਰੰਗ ਫੇਰ ਪੱਟੀ। ਸਰ, ਮੈਂ ਉਰੋਂ ਦੱਸਣਾ ਚਾਹੁੰਦਾ ਸਰ, ਜਿਹੜਾ ਇਹ ਜਿਹੜਾ ਪਾਣੀ ਸੀ, ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ। ਰਾਵੀ ਦਾ ਪਾਣੀ ਪਹਿਲਾਂ ਬਿਆਸ ਚ ਪਾਇਆ, ਫਿਰ ਬਿਆਸ ਦਾ ਪਾਣੀ ਸਤਲੁਜ ਚ ਪਾਇਆ। ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਆਂ। ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ? ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਦੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ, ਘੁੱਟਨੇ ਟੇਕੀ ਬੈਠੀ ਸੀ। ਕਿਉਂ? ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ। ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ, ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ, ਨਹੀਂ ਐਗਰੀਮੈਂਟਾਂ ਤੇ ਸਾਈਨ ਕਰੋ। ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ। ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਪੰਜਾਬ 'ਚ ਕਾਂਗਰਸ ਦੀ ਸਰਕਾਰ, ਹਰਿਆਣੇ 'ਚ ਕਾਂਗਰਸ ਦੀ ਸਰਕਾਰ, ਰਾਜਸਥਾਨ 'ਚ ਕਾਂਗਰਸ ਦੀ ਸਰਕਾਰ, ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ, ਆਪ ਇਹ ਐਗਰੀਮੈਂਟ ਸਾਈਨ ਕਰਕੇ ਦੋ। ਇਹ ਸਾਈਨ ਕਰਕੇ ਆਏ, ਅੱਜ ਮੁੱਕਰ ਕੇ ਦਿਖਾਣ ਕਿਸੇ ਗੱਲ ਤੋਂ ਸਰ। ਫਿਰ ਉਸ ਤੋਂ ਬਾਅਦ ਚੋਂ ਇਹਦੇ 'ਚ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ, ਉੱਨੀ ਸੌ ਤਰਵੰਜਾ ਚ ਬੀਕਾਨੇਰ ਫੀਡਰ ਸਰ, ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ? ਇੰਦਰਾ ਗਾਂਧੀ ਕੈਨਾਲ। ਇਸ ਤੋਂ ਬਾਅਦ ਚੋਂ ਸਰ ਰੀਆਰਗੇਨਾਈਜੇਸ਼ਨ ਆਫ ਸਟੇਟਸ ਆਇਆ ਉੱਨੀ ਸੌ ਛਿਆਹਠ ਚ ਸਰ, ਛਿਆਹਠ ਚ ਹਰਿਆਣਾ ਬਣਿਆ। ਉੱਨੀ ਸੌ ਛਿਆਹਠ ਸਰ ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ। ਹੁਣ ਸਰ ਧਿਆਨ ਨਾਲ ਸੁਣਿਓ, ਸਭ ਤੋਂ ਖਤਰਨਾਕ ਗੱਲ ਉਰੇ ਕੀ ਹੋਈ ਹੈ, ਇਹ ਸੁਣਨਾ ਜ਼ਰੂਰੀ ਹੈ ਸਰ ਅੱਜ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ। ਸਰ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਿੰਨ ਕਲੌਜ਼ ਸਭ ਤੋਂ ਖਤਰਨਾਕ ਪਾਈਆਂ, ਕੋਝੀ ਚਾਲ, ਸਾਜ਼ਿਸ਼ ਸ਼ਰੇਆਮ ਪੰਜਾਬ ਦੇ ਨਾਲ ਸਰ। ਕਲੌਜ਼ ਨੰਬਰ ਅਠੱਤਰ, ਕਲੌਜ਼ ਨੰਬਰ ਉਨਾਸੀ ਤੇ ਕਲੌਜ਼ ਨੰਬਰ ਅੱਸੀ ਕਢਵਾ ਕੇ ਦੇਖ ਲਿਓ ਸਰ ਰੀਆਰਗੇਨਾਈਜੇਸ਼ਨ ਐਕਟ ਨੂੰ। ਸਰ ਉਹਦੇ ਚ ਕੀ ਲਿਖਿਆ ਹੋਇਆ ਸੀ? ਅਠੱਤਰ ਨੰਬਰ ਕਲੌਜ਼ ਕੀ ਕਹਿੰਦਾ? ਸੁਣਨ ਵਾਲੀ ਗੱਲ ਅੱਜ ਸਰ, ਅਠੱਤਰ ਨੰਬਰ ਕਲੌਜ਼ ਕਹਿੰਦਾ ਕਿ distribution of Punjab waters distribution of Punjab waters is a state subject, not a central subject. Sir ਅਠੱਤਰ number clause ਲਿਖਿਆ ਲਿਖਿਆ ਤੇ ਉਹਦੇ ਚ ਕੀ ਕੀਤਾ ਸਰ? ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ ਪੰਜਾਬ ਐਕਟ ਚੋਂ, ਪੰਜਾਬ ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ ਸਰ।